ਮਾਮਲਾ ਐਸੀ ਕਰਦਾ ਸੀ, ਉਹ ਤਾਂ ਉਹਦੀ ਸਾਰਾ ਸਹਿਮਤੀ ਨਾਲ ਲਿਖਤੀ ਵੀਡੀਓ ਬਣੀ, ਸਹਿਮਤੀ ਨਾਲ। ਤੇ ਤੁਸੀਂ ਆਪ ਨਹੀਂ, ਹੁਣ ਤਾਂ ਕੋਈ ਨਹੀਂ ਇੰਨਾ ਹੀ ਕਹਿਣਾ। ਇਹ ਤਿਆਰ ਜਿਹੜਾ ਮਿਹਨਤ ਕਰਕੇ ਆਈਡੀਆ ਕਰਕੇ ਆਪਾਂ ਬਣਾਈ। ਉਹ ਨਹੀਂ, ਉਹ ਨਹੀਂ ਜਾਂਦੀ ਬਾਈ।
ਯੁੱਧ ਨਸ਼ਿਆਂ ਦੇ ਵਿਰੁੱਧ ਵੱਡੀ ਮੁਹਿੰਮ ਤੇ ਚੱਲਦਿਆਂ ਜਿੱਥੇ ਪੁਲਿਸ ਦੇ ਵੱਲੋਂ ਇੱਕ ਹੋਰ ਮਕਾਨ ਤੇ ਪੀਲਾ ਪੰਜਾ ਚਲਾਇਆ ਗਿਆ, ਤਾਂ ਮਹਿਲਾ ਨਸ਼ਾ ਤਸਕਰ ਜਿਸ ਦੀ ਨਜਾਇਜ਼ ਪ੍ਰਾਪਰਟੀ ਜਿਹੜੀ ਆ ਉਸ ਤੇ ਪੀਲਾ ਪੰਜਾ ਚੱਲਦਾ ਹੈ, ਤਾਂ ਜੇਲ੍ਹ ਦੇ ਵਿੱਚ ਬੰਦ ਦੇ ਤਸਕਰ ਜਿਸ ਤੇ ਪਹਿਲਾਂ ਹੀ ਨਸ਼ਾ ਤਸਕਰੀ ਦੇ 7 ਮੁਕੱਦਮੇ ਦਰਜ ਨੇ। ਹੁਣ ਤੱਕ ਬਰਨਾਲਾ ਪੁਲਿਸ ਨੇ 8 ਨਸ਼ਾ ਤਸਕਰਾਂ ਦੇ 7 ਘਰ ਤੇ ਇੱਕ ਦੁਕਾਨਾਂ ਤੇ ਪੀਲਾ ਪੰਜਾ ਚਲਾਇਆ। ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਇੱਕ ਹੋਰ ਵੱਡੀ ਕਾਰਵਾਈ ਹੁੰਦੀ ਹੈ। ਬਰਨਾਲਾ ਦੇ ਨਸ਼ਿਆਂ ਦੇ ਹੌਟਸਪੌਟ ਇਲਾਕੇ ਸੈਂਸੀ ਬਸਤੀ ਦੇ ਵਿੱਚ ਪੁਲਿਸ ਦੀ ਅਗਵਾਈ ਦੇ ਵਿੱਚ ਨਸ਼ਾ ਤਸਕਰ ਮਹਿਲਾ ਦੇ ਘਰ ਤੇ ਪੀਲਾ ਪੰਜਾ ਚੱਲਦਾ ਹੈ। ਇਸ ਬਾਬਤ ਐਸਪੀ ਅਸ਼ੋਕ ਕੁਮਾਰ ਸ਼ਰਮਾ ਨੇ ਦੱਸਿਆ ਕਿ ਜਿੱਥੇ ਇਲਾਕੇ ਦੇ ਵਿੱਚ ਲਗਾਤਾਰ ਹੀ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਜਿਹੜੀ ਮਹਿਲਾ ਤਸਕਰ ਹੈ ਇਸ ਤੇ ਦੱਸਿਆ ਜਾ ਰਿਹਾ ਹੈ ਕਿ ਨਸ਼ਾ ਤਸਕਰੀ ਸਣੇ 7 ਮਾਮਲੇ ਦਰਜ ਨੇ ਤੇ ਹੁਣ ਵੀ ਇਹ ਜੇਲ੍ਹ ਦੇ ਵਿੱਚ ਬੰਦ ਹੈ। ਇਹਨਾਂ ਦੇ ਵੱਲੋਂ ਬਿਨਾਂ ਮਨਜ਼ੂਰੀ ਤੋਂ ਹੀ ਘਰ ਦੀ ਉਸਾਰੀ ਕੀਤੀ ਗਈ। ਸੰਬੰਧਿਤ ਵਿਭਾਗ ਦੀ ਹਾਜ਼ਰੀ ਦੇ ਵਿੱਚ ਘਰ ਤੇ ਪੀਲਾ ਪੰਜਾ ਚਲਾ ਦਿੱਤਾ ਗਿਆ। ਤਾਂ ਲਗਾਤਾਰ ਪੁਲਿਸ ਦੀ ਇਹ ਕਾਰਵਾਈ ਜਾਰੀ ਹੈ ਤੇ ਇੱਕ ਹੋਰ ਮਕਾਨ ਢਹਿ ਢੇਰੀ ਕਰ ਦਿੱਤਾ ਗਿਆ।
ਜੀ ਬਿਲਕੁਲ, ਜਿਵੇਂ ਸੀਐਮ ਸਾਹਿਬ ਵੱਲੋਂ ਚਲਾਈ ਹੋਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਡੇ ਡੀਜੀਪੀ ਸਾਹਿਬ ਵੱਲੋਂ ਆਏ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ ਸਾਹਿਬ ਮੁਹੰਮਦ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਅੱਜ ਅਸੀਂ ਪਾਲਣਾ ਕਰਨ ਆਏ ਹੋਏ। ਇੱਥੇ ਈਓ ਸਾਹਿਬ ਸਾਡੇ ਨਾਲ ਨੇ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਇਹਨਾਂ ਨੇ ਅੱਜ ਇਹ 51 ਨੰਬਰ ਮਕਾਨ ਇੰਪਰੂਵਮੈਂਟ ਟਰਸਟ ਤੇ ਜਿਹੜਾ ਗੈਰ ਮਨਜ਼ੂਰੀ ਤੇ ਬਣਿਆ ਹੋਇਆ ਸੀਗਾ ਤੇ ਜਿਹੜੇ ਕਿ ਇਹ ਨਸ਼ਾ ਤਸਕਰ ਨੇ ਤੇ ਉਹਨਾਂ ਦੇ ਵਿੱਚ ਜਿਹੜੀ ਇਹ ਵੀਨਾ ਪਤਨੀ ਕਾਕਾ ਸਿੰਘ, ਇਹ ਅੱਜ ਵੀ ਜੇਲ੍ਹ 'ਚ ਹੀ ਹੈ ਤੇ ਆਲਰੇਡੀ ਪਹਿਲਾਂ ਵੀ ਬਹੁਤ ਸਾਰੇ ਮੁਕੱਦਮੇ ਦਰਜ ਨੇ ਤੇ ਆਲਰੇਡੀ ਅਸੀਂ ਚੈੱਕ ਕੀਤਾ ਸੀ, 7 ਮੁਕੱਦਮੇ ਤਾਂ ਹੈਗੇ, ਬਾਕੀ ਹੋਰ ਵੀ ਅਸੀਂ ਚੈੱਕ ਕਰਾਂਗੇ। ਤੇ ਉਸ ਦੌਰਾਨ ਇਹ ਇੱਕ ਕਾਰਵਾਈ ਕਰ ਰਹੇ ਹਾਂ ਜਿਹੜਾ ਕਿ ਸਾਡਾ ਪੀਲਾ ਪੰਜਾ ਚੱਲ ਰਿਹਾ ਪਿਛਲੇ ਕਾਫੀ ਸਮੇਂ ਤੋਂ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਜਿਹੜਾ ਸਾਡੀ ਮੁਹਿੰਮ ਦੇ ਵਿੱਚ ਪਹਿਲਾਂ ਵੀ ਅਸੀਂ 6 ਜਿਹੜੇ ਇਸ ਤਰ੍ਹਾਂ ਦੇ ਜਿਹੜੇ ਹਾਊਸ ਸੀਗੇ ਤੇ ਪਲੱਸ ਇੱਕ ਧਨੌਲੇ ਦੇ ਵਿੱਚ ਇੱਕ ਸ਼ਾਪ ਸੀਗੀ ਕਮਰਸ਼ੀਅਲ, ਜਿਹੜੀ ਕਿ ਉਹਨੂੰ ਵੀ ਅਸੀਂ ਇਸ ਤਰ੍ਹਾਂ ਸਰਕਾਰ ਦੇ ਆਦੇਸ਼ਾਂ ਦੇ ਮੁਤਾਬਕ ਇਹਨੂੰ ਢਾਇਆ ਜਾ ਚੁੱਕਿਆ ਹੈ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਨਸ਼ਾ ਤਸਕਰਾਂ ਨੂੰ?
ਬੜਾ ਸਿੰਪਲ ਮੈਸੇਜ ਹੈ, ਬੜਾ ਸਿੱਧਾ ਮੈਸੇਜ ਹੈ। ਸਰਕਾਰ ਨੇ ਅੱਛੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਔਰ ਇਹ ਸਾਡੇ ਸਾਰਿਆਂ ਦੀ ਭਲਾਈ ਵਾਸਤੇ ਹੈ, ਸਮਾਜ ਸੇਵਾ ਹੈ ਬਹੁਤ ਵੱਡੀ, ਜਿਹਦੇ ਵਿੱਚ ਸਾਡੇ ਜਿਹੜੇ ਯੰਗ ਬੱਚੇ, ਜਿਹੜੇ ਕਿ ਹਾਲੇ 20-20 ਸਾਲ ਦੇ ਨੌਜਵਾਨ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ, ਜਿਹੜਾ ਮੈਂ ਇਹ ਕਹਾਂਗਾ, ਉਹਨਾਂ ਨੂੰ ਸਾਡਾ ਸਮਝਾਉਣਾ ਸਾਰਿਆਂ ਦਾ ਫਰਜ਼ ਬਣਦਾ। ਔਰ ਤੁਹਾਡੇ ਵੱਲੋਂ ਵੀ ਇਹੀ ਹਮੇਸ਼ਾ ਸਾਨੂੰ ਪਿਛਲੇ ਕਾਫੀ ਲੰਬੇ ਸਮੇਂ ਤੋਂ ਮਿਲ ਰਿਹਾ ਸੰਦੇਸ਼ ਕਿ ਕਾਫੀ ਠੱਲ ਪੈ ਚੁੱਕੀ ਹੈ। ਤਾਂ ਮੈਂ ਚਾਹਾਂਗਾ ਆਪਾਂ ਰਲ ਮਿਲ ਕੇ ਸਾਰਾ ਪੰਜਾਬ, ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਬੱਚਿਆਂ ਨੂੰ ਗਾਈਡਲਾਈਨ ਦਈਏ, ਜਿਹੜਾ ਕਿ ਇਹ ਭਟਕ ਚੁੱਕੇ ਨੇ ਉਹਨਾਂ ਨੂੰ ਆਪਾਂ ਸਿੱਧੇ ਰਾਹ ਲੈ ਕੇ ਆਈਏ। ਉਹਨਾਂ ਵਾਸਤੇ ਸਰਕਾਰ ਨੇ ਰੀਹੈਬ ਔਰ ਬਹੁਤ ਸਾਰੇ ਮੈਡੀਕਲ ਫੈਸਿਲਿਟੀ ਸਾਡੇ ਰਾਹੀਂ। ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਮੈਸੇਜ ਦੇਵਾਂਗਾ ਕਿ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ, ਜਦੋਂ ਆਪਣੇ ਆਲੇ ਦੁਆਲੇ ਬੱਚਾ ਕੋਈ ਹੋਵੇ, ਆਪਣੇ ਘਰ ਦਾ ਹੋਵੇ, ਪੜੋਸੀਆਂ ਦਾ ਹੋਵੇ, ਤਾਂ ਉਹਨਾਂ ਨੂੰ ਵੀ ਸ਼ਰਮ ਕਰਨ ਦੀ ਲੋੜ ਨਹੀਂ, ਤਾਂ ਆਪਾਂ ਨੂੰ ਵੀ ਉਹਨਾਂ ਨੂੰ ਤਾਨਾ ਮਾਰਨ ਦੀ ਵੀ ਲੋੜ ਨਹੀਂ ਹੈ, ਕਿਉਂਕਿ ਭਟਕ ਗਏ ਜਿਹੜੇ ਛੋਟੇ ਬੱਚੇ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਸਪੈਸ਼ਲੀ। ਸੋ ਉਹਨਾਂ ਨੂੰ ਆਪਾਂ ਹੱਲਾਸ਼ੇਰੀ ਦੇ ਕੇ ਉਹ ਆਪ ਵੀ ਬਾਹਰ ਆਉਣ ਤੇ ਇਸ ਨਾਮੁਰਾਦ ਬਿਮਾਰੀ ਤੋਂ ਛੁਟਕਾਰਾ ਪਾ ਸਕਣ।
ਸਰ, ਇੱਕ ਨਸ਼ਾ ਤਸਕਰਾਂ ਦੇ ਘਰ ਦੇ ਨੰਬਰਿੰਗ ਲੱਗੀ ਹੈ, ਇਹ ਕੀ ਕਹਿਣਾ ਚਾਹੁੰਦੇ?
ਬਿਲਕੁਲ, ਇਹ ਹੁਣ 51 ਨੰਬਰ ਮਕਾਨ ਸੀਗਾ। ਇਸ ਤਰ੍ਹਾਂ ਸਾਡੇ ਡੀਐਸਪੀ ਸਾਹਿਬ ਨੇ, ਹੋਰ ਸਾਰੇ ਈਓ ਸਾਹਿਬ ਨੇ ਮਿਲ ਕੇ ਇਹ ਇੱਕ ਸਾਰੇ ਪਲਾਨ ਕੀਤਾ ਸੀਗਾ। ਉਸ ਪਲਾਨ ਦੇ ਵਿੱਚ ਇਹ ਸਾਰੇ ਨੰਬਰਿੰਗ ਲਗਾਈ ਗਈ ਸੀਗੀ ਤੇ ਅੱਗੇ ਵੀ ਸਾਡਾ ਇਹ ਕੰਮ ਰੂਟੀਨ 'ਚ ਚੱਲ ਰਿਹਾ ਹੈਗਾ ਤੇ ਸਾਨੂੰ ਤੁਹਾਡੇ ਸਹਿਯੋਗ ਨਾਲ, ਪਬਲਿਕ ਦੇ ਸਹਿਯੋਗ ਨਾਲ ਹੋਰ ਵੀ ਸਾਨੂੰ ਇਨਫੋਰਮੇਸ਼ਨਸ ਮਿਲਦੀਆਂ ਨੇ ਤੇ ਉਹਦੇ ਆਧਾਰ ਤੇ ਅਸੀਂ ਪੂਰਾ ਪੂਰਾ ਕੰਮ ਕਰ ਰਹੇ ਹਾਂ। ਸਰਕਾਰ ਦੇ ਦਿੱਤੇ ਹੋਏ ਆਦੇਸ਼ਾਂ ਦੀ ਇਨ ਬਿਨ ਪਾਲਣਾ ਕਰਦੇ ਰਵਾਂਗੇ।